ਅਵਾਰਾ ਕੁੱਤਿਆਂ ਦਾ ਆਤੰਕ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਵੀ,ਦੋਸਤ ਦਾ ਇਲਾਜ ਕਰਵਾਉਣ ਆਇਆ ਬਜ਼ੁਰਗ ਬਣਿਆ ਕੁੱਤੇ ਦਾ ਸ਼ਿਕਾਰ। ਗੁਰੂਹਰਸਹਾਇ ਵਾਸੀ ਬਜ਼ੁਰਗ ਦੀ ਲੱਤ ਤੇ ਦੋ ਜਗ੍ਹਾ ਖਬੋਏ ਦੰਦ, ਹਸਪਤਾਲ ਵਿੱਚੋਂ ਹੀ ਲਗਵਾਉਣਾ ਪਿਆ ਰੈਬਿਜ ਦਾ ਟੀਕਾ, ਪ੍ਰਬੰਧਕਾਂ ਨੂੰ ਕੋਸਦਾ ਨਜ਼ਰ ਆਇਆ ਬਜ਼ੁਰਗ। ਆਵਾਰਾ ਕੁੱਤਿਆਂ ਦੇ ਆਤੰਕ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਜਾਰੀ ਕੀਤੇ ਸਖਤ ਨਿਰਦੇਸ਼ਾਂ ਦੀ ਪਾਲਣਾ ਨਾ ਤਾਂ ਸਰਕਾਰ ਕਰ ਰਹੀ ਹੈ ਤੇ ਨਾ ਹੀ ਪ੍ਰਸ਼ਾਸਨਿਕ ਅਧਿਕਾਰੀ। ਹਾਲਾਤ ਇਹ ਬਣ ਚੁੱਕੇ ਹਨ ਕਿ ਆਏ ਦਿਨ ਕੁੱਤਿਆਂ ਦਾ ਸ਼ਿਕਾਰ ਲੋਕ ਹੋ ਰਹੇ ਹਨ। ਇਸੇ ਮਾਮਲੇ ਵਿੱਚ ਅਧਿਕਾਰੀਆਂ ਦੀ ਲਾਪਰਵਾਹੀ ਦੀ ਪੋਲ ਸਿਵਲ ਹਸਪਤਾਲ ਫਿਰੋਜ਼ਪੁਰ 'ਚ ਖੁੱਲ੍ਹਦੀ ਨਜ਼ਰ ਆਈ। ਅੱਜ ਇੱਥੇ ਅਵਾਰਾ ਕੁੱਤਿਆਂ ਦਾ ਆਤੰਕ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਗੁਰੂਹਰਸਹਾਇ ਦੇ ਪਿੰਡ ਮੋਹਨ ਕੇ ਉਤਾੜ ਤੋਂ ਹਸਪਤਾਲ ਵਿੱਚ ਦੋਸਤ ਦੀਆਂ ਅੱਖਾਂ ਦਾ ਇਲਾਜ ਕਰਵਾਉਣ ਆਏ ਇੱਕ ਬਜ਼ੁਰਗ ਨੂੰ ਕੁੱਤੇ ਨੇ ਵੱਢ ਲਿਆ। ਜੋ ਆਪਣੇ ਦੋਸਤ ਦਾ ਇਲਾਜ ਕਰਵਾਉਣ ਆਇਆ, ਉਸੇ ਬਜ਼ੁਰਗ ਨੂੰ ਹਸਪਤਾਲ ਵਿੱਚ ਆਪਣਾ ਹੀ ਇਲਾਜ ਰੈਬਿਜ ਦਾ ਟੀਕਾ ਲਵਾਉਣ ਦੇ ਰੂਪ ਵਿੱਚ ਕਰਵਾਉਣਾ ਪਿਆ। ਹਸਪਤਾਲ ਪ੍ਰਬੰਧਕਾਂ ਦੀ ਅਣਦੇਖੀ ਦਾ ਸ਼ਿਕਾਰ ਹੋਏ ਬਜ਼ੁਰਗ ਨੂੰ ਅਵਾਰਾ ਕੁੱਤੇ ਨੇ ਸੱਜੀ ਲੱਤ ਵਿੱਚ ਦੋ ਜ਼ਖਮ ਦੰਦ ਮਾਰ ਕੇ ਦਿੱਤੇ। ਦਰਦ ਨਾਲ ਕਰਲਾਉਂਦੇ ਬਜ਼ੁਰਗ ਨੂੰ ਇਲਾਜ ਕਰਵਾਉਣ ਲਈ ਹਸਪਤਾਲ ਦੇ ਇੱਕ ਲੇਡੀਜ਼ ਸਟਾਫ ਵੱਲੋਂ ਜ਼ੋਰ ਪਾਇਆ ਗਿਆ। ਜਦੋਂ ਉਹ ਇਲਾਜ ਕਰਵਾਏ ਬਿਨਾਂ ਹੀ ਵਾਪਸ ਜਾਣ ਲੱਗਾ ਸੀ, ਕਰਤਾਰ ਸਿੰਘ ਨਾਮ ਦੇ ਇਸ ਬਜ਼ੁਰਗ ਨੂੰ ਕੁੱਤੇ ਵੱਲੋਂ ਦੋ ਜਗ੍ਹਾ ਤੇ ਦੰਦ ਮਾਰੇ ਗਏ, ਉਸ ਦੀ ਲੱਤ ਲਹੂ ਲੁਹਾਨ ਹੋ ਗਈ। ਪੁੱਛੇ ਜਾਣ ਤੇ ਬਜ਼ੁਰਗ ਕਰਤਾਰ ਸਿੰਘ ਨੇ ਦੱਸਿਆ ਕਿ ਉਹ ਗੁਰੂਹਰਸਹਾਇ ਦੇ ਪਿੰਡ ਮੋਹਨ ਕੇ ਉਤਾਰ ਦਾ ਰਹਿਣ ਵਾਲਾ ਹੈ ਤੇ ਆਪਣੇ ਦੋਸਤ ਨਾਲ ਉਸ ਦੀਆਂ ਅੱਖਾਂ ਦਾ ਇਲਾਜ ਕਰਵਾਉਣ ਲਈ ਇੱਥੇ ਆਇਆ ਸੀ। ਲੇਕਿਨ ਜਦੋਂ ਉਹ ਅੱਖਾਂ ਦੇ ਹਸਪਤਾਲ ਵੱਲ ਜਾਣ ਲੱਗਾ ਤਾਂ ਖੜੀਆਂ ਕਾਰਾਂ ਦੇ ਵਿੱਚੋਂ ਅਚਾਨਕ ਇੱਕ ਕੁੱਤਾ ਨਿਕਲਿਆ ਅਤੇ ਉਸਨੇ ਲੱਤ ਤੇ ਵੱਢ ਦਿੱਤਾ। ਕੁੱਤੇ ਵੱਲੋਂ ਦੋ ਦੰਦ ਉਸ ਦੀ ਲੱਤ ਤੇ ਖਬੋਏ ਗਏ, ਦਰਦ ਨਾਲ ਉਸ ਦਾ ਬੁਰਾ ਹਾਲ ਹੋ ਗਿਆ। ਉਹ ਘਰ ਵਾਪਸ ਜਾਣ ਲੱਗਾ ਸੀ, ਲੇਕਿਨ ਹਸਪਤਾਲ ਦੀ ਇੱਕ ਲੇਡੀ ਮੋਨਿਕਾ ਬੇਦੀ ਵੱਲੋਂ ਉਸ ਨੂੰ ਇਲਾਜ ਕਰਵਾਉਣ ਲਈ ਮਜਬੂਰ ਕੀਤਾ ਅਤੇ ਓਪੀਡੀ ਤੋਂ ਪਰਚੀ ਕਟਵਾ ਕੇ ਵੀ ਦਿੱਤੀ ਅਤੇ ਕੁੱਤਾ ਕੱਟਣ ਦਾ ਟੀਕਾ ਵੀ ਲਗਵਾਇਆ। ਦੂਜੇ ਪਾਸੇ ਹਸਪਤਾਲ ਨਾਲ ਜੁੜੇ ਸੂਤਰਾਂ ਦਾ ਕਹਿਣਾ ਹੈ ਕਿ ਰਾਤ ਨੂੰ ਵੱਖ-ਵੱਖ ਵਾਰਡਾਂ ਵਿੱਚ ਅਵਾਰਾ ਕੁੱਤਿਆਂ ਦਾ ਘੁੰਮਣਾ ਆਮ ਦੇਖਣ ਨੂੰ ਮਿਲ ਜਾਂਦਾ ਹੈ। ਦਾਖਲ ਤੇ ਆਣੇ ਵਾਲੇ ਮਰੀਜ਼ ਵੀ ਇਹਨਾਂ ਕੁੱਤਿਆਂ ਕਾਰਨ ਖੌਫ ਵਿੱਚ ਰਹਿੰਦੇ ਹਨ। ਉਹਨਾਂ ਨੂੰ ਇਹੋ ਡਰ ਸਤਾਉਂਦਾ ਹੈ ਕਿ ਕਿਤੇ ਇਹ ਕੁੱਤੇ ਉਹਨਾਂ ਨੂੰ ਕੱਟ ਨਾ ਜਾਣ। ਹਸਪਤਾਲ ਪ੍ਰਬੰਧਕ ਹਨ ਕਿ ਉਹ ਇਸ ਸਮੱਸਿਆ ਨੂੰ ਦੂਰ ਕਰਨ ਦੀ ਕੋਸ਼ਿਸ਼ ਹੀ ਨਹੀਂ ਕਰਦੇ। ਉਹਨਾਂ ਵੱਲੋਂ ਇਹਨਾਂ ਕੁੱਤਿਆਂ ਨੂੰ ਅਣਦੇਖਾ ਕੀਤਾ ਜਾਂਦਾ ਹੈ। ਇਹੀ ਲਾਪਰਵਾਹੀ ਮਰੀਜ਼ਾਂ ਲਈ ਮੁਸੀਬਤ ਬਣੀ ਹੋਈ ਹੈ। ਦੂਜੇ ਪਾਸੇ ਕੁੱਤੇ ਦੇ ਕੱਟਣ ਕਰਕੇ ਜ਼ਖਮੀ ਹੋਏ ਬਜ਼ੁਰਗ ਨੇ ਹਸਪਤਾਲ ਪ੍ਰਬੰਧਕਾਂ ਤੋਂ ਮੁਆਵਜ਼ਾ ਲੈਣ ਦੀ ਗੱਲ ਵੀ ਕਹੀ ਹੈ, ਕਿਉਂਕਿ ਸੁਪਰੀਮ ਕੋਰਟ ਵੱਲੋਂ ਕੁੱਤੇ ਵੱਲੋਂ ਇੱਕ ਦੰਦ ਮਾਰਨ ਤੇ 10,000 ਅਤੇ ਦੋ ਦੰਦ ਮਾਰਨ ਤੇ 20,000 ਰੁਪਏ ਦੇਣ ਦੀ ਗੱਲ ਕਹੀ ਹੋਈ ਹੈ। ਕੀ ਹਸਪਤਾਲ ਬਜ਼ੁਰਗ ਨੂੰ ਮੁਆਵਜ਼ਾ ਦੇਵੇਗਾ, ਇਹ ਇੱਕ ਸਵਾਲ ਖੜਾ ਹੋ ਰਿਹਾ ਹੈ।